ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸ੍ਰੀ ਮੁਕਤਸਰ ਸਾਹਿਬ ਮਾਘੀ ਦਾ ਮੇਲਾ ਚੱਲ ਰਿਹਾ ਜੀ। ਇੱਥੇ ਇੱਕ ਆਪਾਂ ਨੂੰ ਜੇ ਬੱਚੇ ਦੀ ਬਿਮਾਰੀ ਬਾਰੇ ਪਤਾ ਲੱਗਿਆ ਹੈਗਾ। ਜਿਸ ਤਰ੍ਹਾਂ ਆਪਾਂ ਸ੍ਰੀ ਫਤਿਹਗੜ੍ਹ ਸਾਹਿਬ ਇੱਕ ਵੀਡੀਓ ਪਾਈ ਸੀ, ਜੋ ਫੌਜੀ ਸਾਹਿਬ ਆ, ਉਹਨਾਂ ਦੇ ਬੇਟੇ ਦੇ ਇੰਜੈਕਸ਼ਨ ਲੱਗਣਾ ਸੀ, ਸਤਾਈ ਕਰੋੜ ਰੁਪਏ ਦਾ ਸੀ। ਉਸ ਤਰ੍ਹਾਂ ਦੀ ਬਿਮਾਰੀ ਵਾਲਾ ਇੱਕ ਬੱਚਾ ਇੱਥੇ ਆਪਾਂ ਨੂੰ ਦਿਖਾਈ ਦੇ ਰਿਹਾ। ਬੱਚਾ ਦਿਖਾ ਦਿਓ ਜੀ ਇੱਕ ਵਾਰ। ਤੇ ਇਸ ਬੱਚੇ ਨੂੰ ਕੀ ਬਿਮਾਰੀ ਆ, ਆਪਾਂ ਉਹ ਇਹਨਾਂ ਦੇ ਪਰਿਵਾਰ ਬਾਰੇ ਪਤਾ ਕਰਦੇ ਹਾਂ ਜੀ, ਇਹਨਾਂ ਦੇ ਪਰਿਵਾਰ ਤੋਂ। ਪਹਿਲਾਂ ਆਪਣਾ ਨਾਮ ਦੱਸ ਦਿਓ ਜੀ ਤੇ ਜਗ੍ਹਾ ਤੇ ਬੱਚੇ ਨੂੰ ਕੀ ਬਿਮਾਰੀ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਵਿਕਰਮਜੀਤ ਸਿੰਘ ਹੈ ਜੀ, ਮੈਂ ਪਟਿਆਲੇ ਦਾ ਰਹਿਣ ਵਾਲਾ।
ਹਾਂਜੀ।
ਮੇਰਾ ਬੇਟਾ ਰਿਦਮ ਵੀ, ਜਿਸ ਦੀ ਉਮਰ ਸਵਾ ਦੋ ਸਾਲ ਦੀ ਹੈ ਜੀ।
ਹਾਂਜੀ।
ਇਸ ਨੂੰ ਐਸ ਐਮ ਏ ਟਾਈਪ ਵਨ ਦੀ ਪ੍ਰੋਬਲਮ ਹੈ ਜੀ, ਜਿਸ ਨਾਲ ਬੱਚੇ ਦੇ ਮਸਲ ਨਹੀਂ ਬਣਦੇ ਹੈਗੇ।
ਅੱਛਾ ਜੀ।
ਤੇ ਬੱਚਾ ਉੱਠ ਬੈਠ ਨਹੀਂ ਸਕਦਾ ਤੇ ਖਾਣਾ ਪੀਣਾ ਵੀ ਆਮ ਬੱਚਿਆਂ ਤੋਂ ਬਹੁਤ ਘੱਟ ਖਾਂਦਾ ਹੈ ਜੀ।
ਹਾਂਜੀ।
ਤੇ ਇਸ ਦਾ ਨਾ ਇੱਕੋ ਹੀ ਟ੍ਰੀਟਮੈਂਟ ਹੈ ਜੀ, ਜੋਲਗੈਸਿਮਾ ਨਾਮ ਹੈ ਜੀ ਇੰਜੈਕਸ਼ਨ ਦਾ।
ਅੱਛਾ ਜੀ।
ਜਿਸ ਦੀ ਕੀਮਤ ਅੱਠ ਕਰੋੜ ਚਾਲੀ ਲੱਖ ਰੁਪਏ ਹੈ ਵੀਰ ਜੀ।
ਅੱਛਾ ਜੀ।
ਅਸੀਂ ਫਤਿਹਗੜ੍ਹ ਸਾਹਿਬ ਵੀ ਗਏ ਸੀ ਕਿ ਸੰਗਤ ਨੇ ਸਾਨੂੰ ਉੱਥੇ ਬਹੁਤ ਸਹਿਯੋਗ ਦਿੱਤਾ ਜੀ।
ਹਾਂਜੀ।
ਤੇ ਸ- ਅਸੀਂ ਉਹੀ ਉਮੀਦ ਨਾਲ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਆਏ ਹਾਂ ਤੇ ਬੜੀ ਉਮੀਦ ਨਾਲ ਆਏ ਹਾਂ ਜੀ, ਤੇ ਸੰਗਤ ਸਾਡੀਆਂ ਸਹਿਯੋਗ ਵੀ ਕਰ ਰਹੀਆਂ ਨੇ ਤੇ ਬਸ ਇਹੀ ਉਮੀਦ ਹੈ ਜੀ ਤੇ ਇਹੀ ਆਸ ਨਾਲ ਅਸੀਂ ਆਏ ਹਾਂ ਵੀ ਇੰਜੈਕਸ਼ਨ ਰਿਦਮ ਦੇ ਬਹੁਤ ਜਲਦੀ ਲਗਵਾ ਲਾਂਗੇ।
ਕਿਹੜੀ ਜਗ੍ਹਾ ਕਿਹੜੀ ਦੱਸੀ ਜੀ, ਕਿਹੜੀ ਜਗ੍ਹਾ ਤੋਂ? ਪਟਿਆਲਾ ਤੋਂ?
ਅਸ- ਅਸੀਂ ਪਟਿਆਲਾ ਤੋਂ ਹਾਂ ਵੀਰ ਜੀ।
ਅੱਛਾ ਜੀ, ਤੇ ਹੁਣ ਤੱਕ ਕਿੰਨੀ ਤੁਹਾਡੇ ਕੋਲ ਰਕਮ ਇਕੱਠੀ ਹੋ ਚੁੱਕੀ ਹੈ ਜੀ?
ਆਪ ਨੂੰ ਵੀ ਇੱਕ ਕਰੋੜ ਪੰਜ ਲੱਖ ਰੁਪਇਆ ਹੋ ਗਿਆ ਜੀ ਇਹ।
ਅੱਛਾ ਜੀ।
ਹਾਂਜੀ ਵੀਰ ਜੀ।
ਤੇ ਜਿਹੜੀ ਇੱਕ ਦੂਸਰਾ ਆਪਾਂ ਫੌਜੀ ਸਾਹਿਬ ਦੇ ਬੇਟੇ ਦੀ ਗੱਲ ਕਰਦੇ, ਉਹ ਸੇਮ ਬਿਮਾਰੀ ਹੈ ਸ਼ਾਇਦ?
ਨਹੀਂ ਵੀਰ ਜੀ, ਉਹਨਾਂ ਦੀ ਅਲੱਗ ਹੈ ਜੀ। ਉਹਨਾਂ ਡੀਐਮਡੀ ਬੱਚੇ ਨੂੰ, ਉਹਨਾਂ ਦੇ ਇੰਜੈਕਸ਼ਨ ਬੱਚੇ ਦਾ ਸਤਾਈ ਕਰੋੜ ਰੁਪਏ ਦਾ ਇੰਜੈਕਸ਼ਨ ਜੀ।
ਅੱਛਾ ਜੀ। ਹਾਂਜੀ, ਤੇ ਇਹ ਵਾਲਾ ਇੰਜੈਕਸ਼ਨ ਫਿਰ ਕਿੱਥੋਂ ਲੱਗਣਾ ਜੀ ਇਹ?
ਹਾਂਜੀ, ਇਹ ਪੀਜੀਆਈ ਚੰਡੀਗੜ੍ਹ ਤੋਂ ਲੱਗੇਗਾ ਵੀਰ ਜੀ, ਇਹ ਇੰਜੈਕਸ਼ਨ ਆਏਗਾ ਯੂ ਐਸ ਏ ਤੋਂ ਵੀਰ ਜੀ ਇਹ।
ਇਹ ਵੀ ਯੂ ਐਸ ਏ ਤੋਂ ਆਇਆ ਜੀ।
ਹਾਂਜੀ ਵੀਰ ਜੀ।
ਸੰਗਤਾਂ ਦੇ ਅੱਗੇ ਕੋਈ ਵੀ ਚੀਜ਼ ਵੱਡੀ ਨਹੀਂ ਹੁੰਦੀ ਜੀ। ਇੱਕ ਕਰੋੜ ਰੁਪਏ ਤੱਕ ਇਹ ਕਹਿੰਦੇ ਸਾਡੇ ਕੋਲ ਇਕੱਠਾ ਹੋ ਚੁੱਕਿਆ। ਤੇ ਜਿਹੜੇ ਕੋਡ ਸਕੈਨਰ ਤੁਹਾਨੂੰ ਸ਼ੋਅ ਹੋ ਰਹੇ ਆ, ਤੁਸੀਂ ਆਨਲਾਈਨ ਇਹਨਾਂ ਦੀ ਸਪੋਰਟ ਕਰ ਸਕਦੇ ਹੋ ਤੇ ਜ਼ਿਆਦਾ ਡਿਟੇਲ 'ਚ ਜਾਣਕਾਰੀ ਵੀ ਹਾਸਲ ਕਰ ਸਕਦੇ ਹੋ। ਤੇ ਸੰਗਤਾਂ ਆਪਦੇ ਵੱਲੋਂ ਇੱਥੇ ਦਾਨ ਪੁੰਨ ਵੀ ਕਰ ਰਹੀਆਂ ਨੇ, ਤੇ ਜਰੂਰ ਮਦਦ ਕਰਿਓ ਕਿਸੇ ਦੀ ਜਾਨ ਬਚਾਉਣ ਲਈ। ਇਹੀ ਅਪੀਲ, ਇਹੀ ਸੁਨੇਹੇ ਲਈ ਇਹ ਵੀਡੀਓ ਬਣਾਈ ਗਈ ਆ। ਤੇ ਤੁਹਾਡਾ ਸਾਰਿਆਂ ਦਾ ਧੰਨਵਾਦ। ਚੰਗੀਆਂ ਚੀਜ਼ਾਂ ਸ਼ੇਅਰ ਜ਼ਰੂਰ ਕਰੋ। ਸ਼ੁਕਰੀਆ ਜੀ।